ਆਪਣੇ ਰਿਸ਼ਤੇਦਾਰ ਦੇ ਘਰ ਜਾਣਾ ਮਹਿਲਾ ਨੂੰ ਇਸ ਕਦਰ ਮਹਿੰਗਾ ਪੈ ਗਿਆ ਕਿ ਉਸ ਨੂੰ ਦਸ ਹਜ਼ਾਰ ਸਣੇ ਆਪਣੇ ਮੋਬਾਈਲ ਤੋਂ ਵੀ ਹੱਥ ਧੋਣਾ ਪਿਆ। ਜੀ ਹਾਂ, ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਆਪਣੇ ਰਿਸ਼ਤੇਦਾਰ ਦੇ ਘਰ ਮੁਲਾਕਾਤ ਕਰਨ ਲਈ ਆਈ ਸੀ ਅਤੇ ਉਹਦੇ ਹੱਥ ਦੇ ਵਿੱਚ ਇੱਕ ਲਿਫਾਫਾ ਸੀ, ਜਿਸ ਦੇ ਵਿੱਚ ਮੋਬਾਈਲ ਫੋਨ ਅਤੇ ਦਸ ਹਜ਼ਾਰ ਨਕਦੀ ਸੀ। ਉੱਥੋਂ ਗੁਜ਼ਰ ਰਹੀ ਸੀ ਤਾਂ ਅਚਾਨਕ ਲੁਟੇਰੇ ਆਉਂਦੇ ਨੇ ਤੇ ਮਹਿਲਾ ਦਾ ਲਿਫਾਫਾ ਖੋਹ ਕੇ ਮੌਕੇ ਤੋਂ ਫਰਾਰ ਹੋਣ ਲੱਗੇ, ਤਾਂ ਉਸ ਦੌਰਾਨ ਲੁਟੇਰਿਆਂ ਨੂੰ ਨਹੀਂ ਪਤਾ ਸੀ ਕਿ ਇਹ ਗਲੀ ਬੰਦ ਹੈ। ਗਲੀ ਬੰਦ ਹੋਣ ਕਾਰਨ ਜਦੋਂ ਮੋਟਰਸਾਈਕਲ ਸਵਾਰ ਲੁਟੇਰੇ ਵਾਪਸ ਮੁੜ ਕੇ ਆਏ ਤੇ ਮਹਿਲਾ ਵੱਲੋਂ ਲੁਟੇਰੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਮਹਿਲਾ ਮੋਟਰਸਾਈਕਲ ਦੇ ਵਿੱਚ ਵੱਜਣ ਕਾਰਨ ਜ਼ਮੀਨ ਤੇ ਬੁਰੀ ਤਰੀਕੇ ਦੇ ਨਾਲ ਡਿੱਗ ਪਈ ਤੇ ਜ਼ਖਮੀ ਹੋ ਗਈ। ਇਹ ਸਾਰੀ ਘਟਨਾ ਕੈਮਰੇ 'ਚ ਕੈਦ ਹੋ ਗਈ। ਹਾਲਾਂਕਿ ਇਸ ਸਬੰਧ ਵਿੱਚ ਡੀਐਸਪੀ ਸੰਦੀਪ ਸਿੰਘ ਭਾਟੀ ਵੱਲੋਂ ਦੱਸਿਆ ਗਿਆ ਕਿ ਸਾਡੀ ਟੀਮ ਵੱਖ-ਵੱਖ ਅ, ਟੀਮਾਂ ਇਸ ਪੂਰੇ ਇਲਾਕੇ ਦੇ ਵਿੱਚ ਘਟਨਾ ਦੇ ਉੱਤੇ ਪੜਤਾਲ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸੋਸ਼ਲ ਮੀਡੀਆ ਤੇ ਕਿਹੜੀ ਵੀਡੀਓ ਵਾਇਰਲ ਹੋਈ ਹੈ, ਜਿਹੜੀ ਗਲੀ ਨੰਬਰ ਸਤਾਈ ਪਰਸਰਾਮ ਨਗਰ ਦੀ ਹੈ, ਜਿਸ ਵਿੱਚ ਇੱਕ ਲੇਡੀ ਗੀਤਾ, ਜੋ ਕਿ ਉਹ ਗੀਤਾ ਲੇਡੀ ਨੂੰ ਅਸੀਂ ਮਿਲੇ ਹਾਂ, ਜਿਸ ਨੇ ਦੱਸਿਆ ਕਿ ਉਹ ਅੱਜ ਆਪਣੀ ਮਾਸੀ ਦੀ ਲੜਕੀ ਕਾਜਲ ਨੂੰ ਮਿਲਣ ਵਾਸਤੇ ਆਈ ਸੀ ਤੇ ਉੱਥੋਂ ਦਸ ਹਜ਼ਾਰ ਰੁਪਏ ਉਧਾਰਾ ਲੈ ਕੇ ਇੱਕ ਕਾਲੇ ਰੰਗ ਦੇ ਲਿਫਾਫੇ 'ਚ ਪਾ ਕੇ, ਜਿਸ ਵਿੱਚ ਇੱਕ ਮੋਬਾਈਲ ਫੋਨ ਵੀ ਸੀਗਾ ਟੱਚ ਸਕਰੀਨ, ਜਦੋਂ ਉੱਥੋਂ ਆ ਰਹੀ ਸੀ ਤਾਂ ਇਹਨੇ ਦੇ ਦਰਮਿਆਨ ਇੱਕ ਦੋ ਮੋਟਰਸਾਈਕਲ ਸਵਾਰ ਮੋਟਰਸਾਈਕਲ ਤੇ ਆਏ ਤੇ ਉਹ ਤੋਂ ਲਿਫਾਫਾ ਜਿਹਦੇ ਵਿੱਚ ਮੋਬਾਈਲ ਫੋਨ ਸੀ ਤੇ ਦਸ ਹਜ਼ਾਰ ਰੁਪਏ ਸੀ ਖੋਹ ਕੇ ਭੱਜੇ। ਉਸ ਤੋਂ ਬਾਅਦ ਜਦੋਂ ਅੱਗੇ ਨੂੰ ਭੱਜੇ ਤਾਂ ਅਗਾਂਹ ਅੱਗੇ ਜਾ ਕੇ ਗਲੀ ਬੰਦ ਸੀਗੀ ਤੇ ਦੋ ਦੋ ਦੁਬਾਰਾ ਮੁੜਨ ਲੱਗੇ ਤਾਂ ਜਿਹੜਾ ਲੇਡੀ ਦੇ ਵਿੱਚ ਮੋਟਰਸਾਈਕਲ ਟਕਰਾ ਗਿਆ, ਜਿਸ ਦੇ ਨਾਲ ਉਸ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ। ਜੋ ਲੇਡੀ ਗੀਤਾ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਅਸੀਂ ਆਪ- ਅਸੀਂ ਆਪਣੀਆਂ ਟੀਮਾਂ ਲਾਤੀਆਂ, ਸੀਸੀਟੀਵੀ ਜਿਹੜੇ ਖੋਲ ਰਹੇ ਹਾਂ ਤੇ ਜਲਦੀ ਦੋਸ਼ੀ ਨੂੰ ਕਾਬੂ ਕਰਕੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਕੁਝ ਪਤਾ ਲੱਗਿਆ ਕਿੱਥੋਂ ਦੇ ਹੈਗੇ ਵਿਅਕਤੀ?
ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਜੀ।
ਹੂੰ ਕਿਹੜੀ ਨੰਬਰ ਗਲੀ ਹੈਗੀ ਹੈ ਜਿਹੜੀ?
ਇਹ ਗਲੀ ਨੰਬਰ ਛੱਬੀ ਹੈ ਪਰਸਰਾਮ ਨਗਰ ਦੀ।
ਹਾਂ, ਕਿਹੜੀ ਕਿਹੜੀ ਟੀਮਾਂ ਲਾਈਆਂ ਇਸ ਤੇ?
ਉਹ ਸਾਡੇ ਆਪਣੇ ਜਿਹੜੇ ਅ, ਸ- ਅ, ਕਨਾਲ ਕਲੋਨੀ ਦੇ ਮੁਲਾ- ਮੁਲਾਜ਼ਮ ਲਾਏ ਹੋਏ ਆ, ਸਿਵਲ ਦੇ ਵਿੱਚ ਵੀ ਲਾਏ ਤੇ ਵਰਦੀ ਦੇ ਵਿੱਚ ਵੀ ਅਸੀਂ ਕਰ ਰਹੇ ਹਾਂ।
ਕੀ ਮੈਸੇਜ ਹੈ ਸਰ ਮਾੜੇ ਅਨਸਰਾਂ ਨੂੰ ਖਾਸ?
ਮਾੜੇ ਅਨਸਰ ਨੂੰ ਇਹੀ ਮੈਸੇਜ ਹੈ ਵੀ ਜਿਹੜੀਆਂ ਬੰਦੇ ਇਹੋ ਜਿਹੀਆਂ ਹਰਕਤਾਂ ਕਰਦੇ ਆ, ਬਾਜ਼ ਆ ਜਾਣ, ਨਹੀਂ ਉਹਨਾਂ ਦੇ ਖਿਲਾਫ ਕਾਨੂੰਨੀ ਕ- ਕਾਰਵਾਈ ਸਖਤ ਕੀਤੀ ਜਾਵੇ।
ਖੈਰ ਦੇਖਿਆ ਜਾਵੇ ਤਾਂ ਕਿਸੇ ਪਾਸੇ ਵੀ ਲੋਕ ਸੁਰੱਖਿਅਤ ਨਹੀਂ, ਇਸ ਕਰਕੇ ਜੇਕਰ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਆਪਣੇ ਕੀਮਤੀ ਸਮਾਨ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ, ਕਿਉਂਕਿ ਚੱਪੇ ਚੱਪੇ ਤੇ ਮੋੜਾਂ ਦੇ ਉੱਤੇ ਚੋਰਾਂ ਲੁਟੇਰਿਆਂ ਦੇ ਵੱਲੋਂ ਤੁਹਾਨੂੰ ਕਿਸੇ ਵਕਤ ਵੀ ਸ਼ਿਕਾਰ ਬਣਾਇਆ ਜਾ ਸਕਦਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।